ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲਾਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਵੇਂ ਕਿ ਹੁਣ ਰੱਖੜੀ ਆ ਰਹੀ ਆ, ਰੱਖੜੀ ਦੇ ਉੱਤੇ ਆਪਾਂ ਸੇਲਾਂ ਲਗਾਤੀਆਂ ਜੀ, ਸਾਰੇ ਕੱਪੜਿਆਂ ਦੇ ਉੱਤੇ ਭਾਰੀ ਛੂਟ ਕਰਤੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲਾਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ, ਮੇਨ ਚੌਕ। ਆ ਜਾਓ, ਤੁਹਾਨੂੰ ਸਾਰੀਆਂ ਚੀਜ਼ਾਂ ਨਿਗਾਹ ਮਰਵਾ ਦੇਣੇ ਆਗੇ। ਸਭ ਤੋਂ ਪਹਿਲਾਂ ਤਾਂ ਚੁੰਨੀਆਂ ਆ ਗਈਆਂ ਜੀ, ਜਿਹੜੀਆਂ ਆਪਾਂ ਚੁੰਨੀ ਪਹਿਲਾਂ 80 ਰੁਪਏ ਦੀ ਵੇਚਦੇ ਸੀ ਜਾਂ 150 ਦੀਆਂ ਦੋ ਵੇਚੇ ਸੀ, ਸਾਰੀਆਂ ਚੁੰਨੀਆਂ ਹੁਣ 50-50 ਰੁਪਏ ਦੀਆਂ ਕਰਤੀਆਂ। 100 ਰੁਪਏ ਦੀਆਂ ਦੋ ਚੁੰਨੀਆਂ ਨੇ, ਲੱਡੂ ਵਾਲੀਆਂ ਹੋ ਗਈਆਂ ਜਾਂ ਪ੍ਰਿੰਟ ਚੁੰਨੀਆਂ ਹੋ ਗਈਆਂ, ਪੂਰੀਆਂ ਵੱਡੇ ਵੱਡੇ ਸਾਈਜ਼ ਹੋਣਗੇ, ਕੋਈ ਛੋਟਾ ਜਿਹਾ ਸਾਈਜ਼ ਨਹੀਂ ਹੈਗਾ ਜੀ। 50 ਰੁਪਏ ਦੀ ਚੁੰਨੀ ਕਰਤੀ, ਪੂਰੇ ਪਣੇ ਹੋਣਗੇ ਵੱਡੇ, 50 ਰੁਪਏ ਦੀ ਚੁੰਨੀ। ਆ ਜਾਓ ਕੇਰਾਂ ਦੁਕਾਨ ਤੋਂ ਆ ਕੇ ਲੈ ਜਾਓ, ਪੂਰੀ ਵਧੀਆ ਚੀਜ਼ਾਂ ਆ ਗਿਆ। ਲੱਡੂ ਵਾਲੀ ਚੁੰਨੀ ਸੀ ਜਿਹੜੀ 150 ਦੀਆਂ ਦੋ ਵੇਚੀਆਂ ਤੇ 80 ਰੁਪਏ ਦੀ ਇੱਕ, ਇਹ ਵੀ 50 ਰੁਪਏ ਦੀ ਕਰਤੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲਾਥ ਹਾਊਸ ਪੱਖੋ ਕੈਂਚੀਆਂ। ਅੱਗੇ ਆ ਜਾਓ ਜੀ, ਸੇਲਾਂ ਲਗਾਤੀਆਂ ਸਾਰੇ ਕੱਪੜਿਆਂ ਤੇ ਜੀ। ਸੂਟ ਆ ਗਏ 200-200 ਰੁਪਏ ਦੇ। ਇਹਦੇ ਚ ਆ ਗਏ, ਇੱਕ ਆਹ ਸੂਟ ਆ ਗਿਆ 200 ਰੁਪਏ ਦਾ ਜੀ, ਪ੍ਰਿੰਟ ਸੂਟ ਹੋਊਗਾ, ਪੂਰਾ 5 ਮੀਟਰ ਕੱਪੜਾ ਵਿਦਆਊਟ ਦੁਪੱਟੇ ਤੋਂ ਜੀ, 200 ਰੁਪਏ ਦਾ ਸੂਟ ਆ ਜੀ। ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਿਓ, ਕਾਟਨ ਦਾ ਕੱਪੜਾ ਗਾ। ਫਿਰ ਆ ਗਿਆ 250 ਰੁਪਏ ਦਾ ਸੂਟ, ਕਾਟਨ ਦੇ ਦੁਪੱਟੇ ਨਾਲ ਆਗਾ। ਜਿਹੜੇ ਸੂਟ 350, 400 ਦੇ ਵੇਚੇ ਹੋਏ ਸੀ, ਉਹ ਸੂਟ ਆ ਗਏ 250-250 ਚ ਜੀ, ਕਾਟਨ ਦਾ ਦੁਪੱਟਾ ਨਾਲ ਪੂਰਾ ਵੱਡਾ। ਤੇ ਫਿਰ ਆ ਗਏ ਜੀ ਮੰਡਾਲ ਕਾਟਨ ਦੇ ਸੂਟ, ਮੈਚਿੰਗ ਸੂਟ ਨੇ, 300 ਰੁਪਏ ਦਾ ਸੂਟ ਆ। ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹੀ ਕੱਪੜਾ ਆ ਗਿਆ ਸੇਮ, ਰੰਗ ਡਿਜ਼ਾਈਨ ਬਹੁਤ ਨੇ, ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਸੂਟ ਆ ਗਏ। ਤੇ ਇਸ ਤੋਂ ਬਾਅਦ ਆ ਇੱਕ ਪਿਓਰ ਦੇ ਦੁਪੱਟੇ ਨਾਲ ਸੂਟ ਆ ਜੀ, 350 ਰੁਪਏ ਦਾ, ਪਿਓਰ ਦਾ ਦੁਪੱਟਾ ਨਾਲ, ਫੁੱਲ ਪਿਓਰ ਦਾ ਲੀਜੀ ਵੀ ਸਟੱਫ ਤੇ ਸੂਟ ਆ ਜੀ। ਰੰਗ ਫਿੱਟਣ ਨੂੰ ਕੁਝ ਵੀ ਨਹੀਂ ਹੁੰਦਾ, ਨਾ ਕੱਪੜੇ ਨੂੰ ਕੁਝ ਹੋਵੇ, ਕੱਪੜਾ ਥੋੜਾ ਮਿਕਸ ਹੁੰਦਾਗਾ ਜੀ, ਹੁੰਦਾ ਵਧੀਆ ਕੱਪੜਾ। 350 ਰੁਪਏ ਦਾ ਸੂਟ ਆ ਜੀ, ਪਿਓਰ ਦੇ ਦੁਪੱਟੇ ਨਾਲ। ਰੰਗ ਡਿਜ਼ਾਈਨ ਬਹੁਤ ਨੇ ਜੀ, ਘੱਟੋ ਘੱਟ 20 ਰੰਗ ਹੋਣਗੇ, ਅਲੱਗੋ ਅਲੱਗ ਡਿਜ਼ਾਈਨ ਨੇ ਸਾਰੇ, ਪੂਰੇ ਸੋਹਣੇ ਡਿਜ਼ਾਈਨ ਨੇ ਜੀ। ਇਸ ਤੋਂ ਬਾਅਦ ਆ ਕੇ ਕਾਟਨ ਦੇ ਦੁਪੱਟੇ ਨਾਲ ਸੂਟ ਆ ਗਏ, ਇਹਦੇ ਚ ਬਹੁਤ ਸੋਹਣੇ ਸੋਹਣੇ ਨੇ, 350 ਦਾ ਜੀ। ਕਾਟਨ ਦਾ ਦੁਪੱਟਾ ਹੋਊਗਾ, ਖਾਦੀ ਕਾਟਨ ਦਾ ਸੂਟ ਆਗਾ, ਪੂਰੀ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਜੀ। 350 ਰੁਪਏ ਦਾ ਸੂਟ ਆ ਜੀ। ਲਓ, ਜਿਹੜੇ ਸੂਟ 500, 600 ਦੇ ਵੇਚੇ ਹੋਏ ਆ ਪਹਿਲਾਂ, 350 ਦਾ ਸੂਟ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲਾਥ ਹਾਊਸ ਪੱਖੋ ਕੈਂਚੀਆਂ। ਤੇ ਇਸ ਤੋਂ ਬਾਅਦ ਆ ਗਿਆ 400 ਰੁਪਏ ਦਾ ਸੂਟ। ਰੇਟ ਇਹਨਾਂ ਦੇ ਫਿਕਸ ਹੋਣਗੇ ਜੀ, ਜਿਹੜੇ ਸੇਲਾਂ ਦੇ ਵਿੱਚ ਲਗਾ ਤੇ ਰੇਟ ਫਿਕਸ ਹੋਣਗੇ, ਘੱਟ ਵੱਧ ਕੋਈ ਵੀ ਨਹੀਂ ਹੋਊਗਾ। ਸਾਰੇ ਵਧੀਆ ਵਧੀਆ ਸੂਟ ਨੇ ਜੀ। ਆ ਲਓ, 400 ਰੁਪਏ ਦਾ ਸੂਟ ਆਗਾ, ਪੂਰਾ ਸੋਹਣਾ ਜੀ, ਨਾਲ ਕੋਟੇ ਡੋਰੀਆ ਦਾ ਦੁਪੱਟਾ ਲੱਗਿਆਗਾ। ਆਹ ਸਲਵਾਰ ਹੈਗੀ, ਬਹੁਤ ਸੋਹਣੇ ਸੋਹਣੇ ਇਹਦੇ ਚ ਰੰਗ ਡਿਜ਼ਾਈਨ ਆ ਗਏ। ਇਹ 400 ਰੁਪਏ ਦਾ ਸੂਟ ਆ ਜੀ। ਇਹਦੇ ਚ ਬਹੁਤ ਡਿਜ਼ਾਈਨ ਮਿਲ ਜਾਣਗੇ। ਇਹ ਚ ਮਸਲੀਨ ਦੇ ਸੂਟ ਵੀ ਨੇਗੇ, ਕਾਟਨ ਦੇ ਵੀ ਨੇ, ਕਾਟਨ ਦੇ ਦੁਪੱਟਿਆਂ ਨਾਲ ਵੀ ਸੂਟ ਨੇ, ਜਿਹੜੇ 600, 650, 700 ਦੇ ਵੇਚੇ ਹੋਏ ਆ, ਉਹ ਸੂਟ ਆ ਗਏ ਇਹਦੇ ਚ। ਫਿਰ ਆ ਗਏ ਜੀ 450 ਵਾਲੇ ਸੂਟ। ਇਹਦੇ ਚ ਆ ਗਏ ਕਾਟਨ ਦੇ ਦੁਪੱਟੇ ਨਾਲ ਪੱਕੇ ਰੰਗ ਵਾਲੀ ਕੈਮਰਿਕ ਦੇ ਸੂਟ ਹੋਣਗੇ। 450 ਦਾ ਸੂਟ ਹੈਗਾ, ਨਾਲ ਕਾਟਨ ਦਾ ਦੁਪੱਟਾ ਪੂਰਾ ਵੱਡਾ, 5 ਮੀਟਰ ਪੂਰੀ ਕੱਟ ਹੋਊਗੀ ਜੀ ਸੂਟ ਦੀ। ਇਹਦੇ ਚ ਘੱਟ ਕੱਟ ਵਾਲਾ ਵੀ ਆਉਂਦਾ ਜੀ, 4.5 ਵੀ ਆਉਂਦੀ, 4.75 ਵੀ ਆਉਂਦੇ, ਇਹ ਪੂਰੀ 5 ਮੀਟਰ ਦੀ ਕੱਟ ਹੋਊਗੀ, 450 ਰੁਪਏ ਦਾ ਸੂਟ ਆ ਜੀ। ਤੇ ਇਸ ਤੋਂ ਬਾਅਦ ਆ ਗਿਆ ਇੱਕ ਆਹ ਬਾਂਧਨੀ ਦਾ ਸੂਟ ਆ ਗਿਆ ਜੀ, ਡਾਈ ਐਂਡ ਡਾਈ ਵਾਲਾ।
ਇਹ ਵੀ 450 ਦਾ ਜੀ। ਇਹ ਵੀ ਮਾਲ ਰਿਪੀਟ ਤੇ ਵਿਕ ਰਿਹਾ। ਪਹਿਲਾਂ ਆਪਾਂ ਵੀ 500, 600, 700 ਐਂ ਵੇਚਿਆ ਹੈਗਾ ਤੇ ਹੁਣ ਸੂਟ ਇਹ 450 ਦਾ ਜੀ। ਸੇਲਾਂ ਦੇ ਵਿੱਚ ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਇੱਕ ਸੂਟ ਆ ਗਿਆ, ਇਹ ਸੂਟ ਆਪਾਂ 600, 650, 500 ਐਂ ਵੇਚਿਆ ਸੀਗਾ। ਇਹ ਵੀ ਸੂਟ 450 ਦਾ ਕਰਤਾ ਜੀ। ਹੁਣ ਪ੍ਰਿੰਟ ਪੌਂਚੇ ਵਾਲਾ ਗਾ, ਮਸਲੀਨ ਦਾ ਕੱਪੜਾ ਸੀ, ਬਹੁਤ ਸੋਹਣਾ ਜੀ। ਸਲਵਾਰ ਤੇ ਇਹਦੇ ਪ੍ਰਿੰਟ ਸੀਗਾ, ਬਹੁਤ ਮਾਲ ਵਿਕ ਰਿਹਾ ਰਿਪੀਟ 'ਚ ਇਹ ਵੀ ਜੀ। ਦੁਬਾਰੇ ਤੋਂ ਮਾਲ ਆ ਗਿਆ, ਰੀਸਟਾਕ ਕਰਤਾ ਜੀ। 450 ਰੁਪਏ ਦਾ ਸੂਟ ਆ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਤੇ ਕੱਟ ਪੀਸ ਵੀ ਆ ਗਏ, ਕੱਟ ਪੀਸਾਂ ਦੀ ਵੀ ਜਿਹੜੇ ਭੈਣਾਂ ਦੀ ਮੰਗ ਸੀ, ਕੱਟ ਪੀਸ ਆ ਗਏ ਫਿਰ ਤੋਂ। ਆਜੋ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਤੇ ਜਿਹੜੀ ਚੁੰਨੀ ਆਪਾਂ ਲੇਲਣ ਦੀ ਪਹਿਲਾਂ 100 ਰੁਪਏ ਦੀ ਵੇਚ ਰਹੇ ਸੀ, ਉਹ 80 ਰੁਪਏ ਦੀ ਕਰਤੀ ਜੀ। 80 ਰੁਪਏ ਦੀ ਚੁੰਨੀ ਆ ਜੀ ਲੇਲਣ ਦੀ, ਜਿਹੜੀ ਆਪਾਂ 100 ਦੀ ਵੇਚ ਰਹੇ ਸੀ ਪਹਿਲਾਂ। ਆਜੋ ਕੇਰਾਂ ਦੁਕਾਨ ਤੇ ਜਲਦੀ ਤੋਂ ਜਲਦੀ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਰੱਖੜੀ ਤੇ ਮਹਾ ਧਮਾਕਾ ਸੇਲ ਲਾਤੀ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ ਜੀ। ਸੁਪਰ ਹਿੱਟ ਹੱਲਾ ਬੋਲ ਸੇਲ ਲਾਤੀ ਜੀ ਰੱਖੜੀ ਤੇ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਸਾਰੇ ਕੱਪੜਿਆਂ ਦੇ ਉੱਤੇ 50% ਛੂਟ ਆ ਜੀ। ਆਜੋ ਕੇਰਾਂ ਜਲਦੀ ਤੋਂ ਜਲਦੀ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਜੇ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।